ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਇੱਕ ਵੱਡਾ ਪਿੰਡ ਆ ਮਿੱਤਰੋ ਤੇ ਨਾਮਵਰ ਪਿੰਡ ਆ, ਆਖਰੀ ਪਿੰਡ ਆ ਇਹ। ਆਓ ਕਰਦੇ ਆ ਗੱਲਾਂ ਬਾਤਾਂ ਮਿੱਤਰੋ ਬਾਈ ਦੇ ਨਾਲ। ਇਹਦੋਂ ਗਾਂਹ ਹੱਦਾਂ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਸ਼ੁਰੂ ਹੁੰਦੀਆਂ। ਬਾਈ ਨੂੰ ਮਿਲਦੇ ਆ, ਤਿੰਨ ਗਾਵਾਂ ਦਿਖਾਉਣੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਸਾਰੇ ਵਧੀਆ, ਕਿਰਪਾ ਜੀ।
ਘਰ ਤੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਸਾਰੇ?
ਹਾਂਜੀ ਬਾਈ।
ਅੱਛਾ, ਗੱਲ ਉਹ ਤਿੰਨ ਗਾਵਾਂ ਦਿਖਾਉਣੀਆਂ ਤੇ ਇੱਕ ਦਿਖਾਉਣੀ ਆਪਾਂ ਨੋਆ ਗੱਡੀ, ਹਨਾ?
ਹਾਂਜੀ ਬਾਈ।
ਤੇ ਇਹਦੇ ਬਾਰੇ ਦੱਸ ਦੇ ਪਹਿਲਾਂ ਯਾਰ, ਮੈਨੂੰ ਭੁੱਲ ਗਏ, ਆਪਾਂ ਗੱਡੀ ਵਿਖਾਈ ਆ ਪਹਿਲਾਂ, ਇਹਦਾ ਕੀ ਡਿਟੇਲ ਆ ਬਾਈ?
ਇਹ ਬਈ ਪੰਦਰਾਂ ਮਾਡਲ ਆ, ਟੌਪ ਵੇਰੀਐਂਟ ਆ, ਦੋ ਪੁਆਇੰਟ ਪੰਜ ਜੀ ਗੱਡੀ ਆ ਇਹ।
ਠੀਕ ਆ, ਠੀਕ ਆ,
ਸਾਰੇ ਓਕੇ, ਇੰਜਨ ਗੇਅਰ ਦੀ ਓਕੇ, ਨਵੇਂ ਟਾਇਰ ਆ, ਪੰਜ ਸਾਲ ਦੀ ਗਾਰੰਟੀ, ਯੋਕੋਹਾਮਾ ਦੇ ਲਾਏ ਨਵੇਂ ਆ, ਗਾਰੰਟੀ ਆ ਟਾਇਰਾਂ ਦੀ ਤਾਂ ਚਾਰ ਸਾਲ ਦੀ ਪਈ ਬਈ ਅਜੇ, ਬਿੱਲ ਦੇਵਾਂਗੇ ਨਾਲ।
ਲਾਏ ਨਵੇਂ ਹੈ, ਚਾਰ ਸਾਲਾਂ ਦੀ ਗਾਰੰਟੀ ਪਈ ਹੈ। ਠੀਕ ਆ ਬਾਈ, ਤੇ
ਸਾਰਾ ਕੁਝ ਸੀਟ ਕਵਰ ਓਕੇ ਆ, ਮੈਟ ਨਵੇਂ ਆ, ਮੈਟਿੰਗ ਹੋਈ ਵੀ, ਸਾਰੇ ਇੱਕ ਵੀ ਰੁਪਈਆ ਨਹੀਂ ਗੱਡੀ ਤੇ ਬਈ ਲੱਗਦਾ।
ਮੰਨ ਲਾ ਵੀ ਜਾ ਕੇ ਬਾਬਿਆਂ ਦੇ ਡੱਬੇ ਜ਼ਰੂਰ ਦੇਣੇ ਬਸ।
ਡੱਬੇ ਜ਼ਰੂਰ ਦੇਣੇ ਬਸ, ਜਾ ਕੇ ਜਾ ਕੁਛ ਵੀ ਨਹੀਂ ਕਰਾਉਣਾ, ਬਸ ਸਮਝ ਲੈ ਬਾਬੇ ਦੇ ਮੱਥਾ ਹੀ ਟੇਕਣਾ ਜਾ ਕੇ।
ਕਿੰਨੀ ਚੱਲੀ, ਕਿੰਨੀ ਰੀਜਨਲ ਬਾਈ?
ਇਹ ਬਈ ਇੱਕ ਲੱਖ ਤੇ ਪੰਜ ਹਜ਼ਾਰ ਚੱਲੀ ਆ ਜੀ।
ਇੱਕ ਲੱਖ ਤੇ ਪੰਜ ਹਜ਼ਾਰ ਚੱਲੀ ਆ।
ਹਾਂਜੀ ਬਾਈ।
ਤੇ ਐਵਰੇਜ ਕਿੰਨੀ ਦੇ ਜਾਂਦੀ ਆ ਬਾਈ?
ਐਰੇ ਬਾਈ ਦੇ ਜਾਂਦੀ ਤੇ ਚੌਦਾਂ ਕੁ ਦੀ ਆ ਆਪਣੇ ਕੋਲ ਤਾਂ
ਠੀਕ ਆ ਵੀਰੇ, ਕੀ ਰੇਟ ਰਹੂਗਾ ਬਾਈ ਇਹਦਾ?
ਬਾਈ। ਆਪਾਂ ਮੰਗਣ ਨੂੰ ਤਾਂ ਸਾਢੇ ਛੇ ਲੱਖ ਮੰਗਦੇ, ਮਾਨਤਾਨ ਕਰ ਦਾਂਗੇ ਵਿੱਚੋਂ, ਸਵਾ ਛੇ ਦੀ ਦੇ ਦਾਂਗੇ ਬਾਈ ਜਮਾਂ।
ਕਿੰਨੇ ਦੀ ਦੇਣੀ, ਕਿੰਨੇ ਦੀ? ਹਾਂ ਨਾ ਜੱਸ ਨੂੰ ਸਵਾ ਛੇ ਲੱਖ ਦੀ, ਪੰਦਰਾਂ ਮਾਡਲ ਆ, ਟੌਪ ਵਾਲਾ ਵੇਰੀਐਂਟ ਆ, ਹਨਾ?
ਹਾਂ ਨਾ। ਹਾਂਜੀ ਬਾਈ। ਹਾਂਜੀ ਬਾਈ, ਫਲੋਰ ਉੱਤੇ ਲੱਗੇ ਵੇ, ਫਲੋਰ ਛੱਤ ਵਾਲੇ ਚ ਵੀ, ਕੈਪਟਨ ਸੀਟਾਂ 'ਚ ਬਾਈ, ਕੈਪਟਨ।
ਤੇ ਹਾਂ ਠੀਕ ਆ ਵੀ, ਓਕੇ ਰਿਪੋਰਟ, ਸੱਤ ਸੀਟਾਂ ਜੇ ਹਨਾ, ਕੈਪਟਨ ਲਿਆ ਕੇ ਆ ਬਾਤ।
ਹਾਂਜੀ
ਗੱਡੀ ਬੜੀ ਓਕੇ, ਸਾਂਭ ਕੇ ਬੜੀ ਰੱਖੀ ਹੈ ਨਾ ਬਾਈ।
ਹਾਂਜੀ ਬਾਈ। ਹਾਂਜੀ ਬਾਈ। ਇਹ ਤਾਂ ਬਾਈ ਲੋਡ ਪੈ ਗਈ ਤਾਂ ਤਾਂ ਵੇਚਣੀ ਪੈ ਗਈ ਗੱਡੀ।
ਹੂੰ ਲੈ ਵੀ ਮਿੱਤਰੋ, ਜਿਹੜਾ ਭਰਾ ਕਈ ਵਾਰੀ ਰੁਜ਼ਗਾਰ ਕਰਨ ਵਾਲਾ ਟੈਕਸੀ ਡਰਾਈਵਰ ਭਰਾ ਹੁੰਦਾ, ਟੈਕਸੀ ਵਾਸਤੇ ਲੈਣੀ ਹੁੰਦੀ ਆਪਾਂ, ਸਟੈਂਡ ਵਾਸਤੇ, ਉਹਨਾਂ ਵਾਸਤੇ ਵੀ ਇਹ ਲਾਹੇਵੰਦ ਚੀਜ਼ ਆ, ਕਿਉਂਕਿ ਟੋਇਟਾ ਜਿਹੜੀ ਕੰਪਨੀ ਆ ਮਿੱਤਰੋ ਤੁਹਾਨੂੰ ਪਤਾ ਫਿਰ ਟੋਇਟਾ ਦਾ ਇੰਜਨ ਗੇਅਰ ਤਾਂ ਕਦੇ ਬੁੱਢਾ ਹੋਇਆ ਹੀ ਨਹੀਂ ਬਾਬੇ ਦੀ ਕਿਰਪਾ ਨਾਲ। ਇਹਦੀ ਗੱਡੀ, ਇਸ ਕੰਪਨੀ ਦੇ ਬਾਰੇ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ, ਇਹ ਤੁਸੀਂ ਆਪ ਹੀ ਜਾਣੀ ਜਾਣਾ ਜਿਹਨੇ ਟੌਸ ਵਗੈਰਾ ਗੱਡੀਆਂ ਚਲਾਈਆਂ ਇਹਨਾਂ ਦੀਆਂ, ਨੋਆ ਵਗੈਰਾ ਚਲਾਈ, ਜਿਹਨੇ ਰੱਖ ਲਈ ਨੋਆ ਮਿੱਤਰੋ ਹੋਰ ਕਿਸੇ ਵੱਲ ਝਾਕਦਾ ਨਹੀਂ। ਵਾਕਿਆ ਸੱਚੀਆਂ ਗੱਲਾਂ। ਆਜੋ ਹੁਣ ਵੇਹਣੇ ਆਪਾਂ ਬਾਈ ਦੀਆਂ ਗਾਵਾਂ। ਵੀਰੇ ਲਾਲ ਗਾਂ ਦੀ ਦੱਸਦੇ ਪਹਿਲੇ ਡਿਟੇਲ ਇਹਦੇ ਬਾਰੇ।
ਇਹ ਬਾਈ ਜਰਸੀ ਗਾ, ਇਹ ਅੱਠ ਕਿਲੋ ਦੁੱਧ ਆ ਹੁਣ ਇਸ ਟਾਈਮ ਬਾਈ।
ਠੀਕ ਆ, ਠੀਕ ਆ ਵੀਰੇ, ਤੇਰੇ ਕੋਲੇ ਆਈ ਗਿਆ ਇੰਨਾ ਹੀ ਆ ਕਿ?
ਹਾਂਜੀ ਬਾਈ। ਆਈ ਆਏ ਬਾਈ ਆਪਣੇ ਕੋਲੇ।
ਠੀਕ ਆ, ਐਨ ਹਾਜ਼ਰ ਜਮਾ ਜਿਹੜਾ ਹੈ।
ਹਾਂਜੀ ਬਾਈ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਵੀਰੇ?
ਬਾਈ ਉਹਨਾਂ ਦੇ ਤਾਂ ਗਾਂਹ ਆਈ, ਆਪਾਂ ਐਵੇਂ ਕਹਿ ਦਈਏ, ਆਪਾਂ ਨੂੰ ਪਤਾ ਨਹੀਂ।
ਜੀ ਸੀਲ ਆ ਚੋਣ ਚਾਨੂੰ?
ਚੋਣ ਨੂੰ ਬਾਈ ਐਂ ਇੱਥੇ ਬਹਿ ਕੇ ਐਂ ਧਾਰਾ ਮਾਰ ਲਾ ਭਲਾ ਜੀ।
ਠੀਕ ਆ ਬਈ, ਇੰਨੀ ਸੀਲ ਆ, ਬਣੀ ਬੁਣੀ ਕੋਈ ਵੀਰੇ?
ਹਾਂਜੀ ਬਾਈ। ਬਾਈ ਸਾ ਹੀਟ ਚ ਆਈ ਵੀ ਆ, ਟੀਕਾ ਭਰਾਇਆ ਨਹੀਂ ਪਰ ਹਜੇ।
ਠੀਕ ਆ ਵੀਰੇ। ਅੱਛਾ ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਹਾਂਜੀ ਬਾਈ। ਯਾਰ ਦੇ ਲੈਣ ਬਾਈ, ਇਹ ਛੱਬੀ ਹਜ਼ਾਰ ਦੀ ਦੇਣੀ ਹੈ,
ਛੱਬੀ ਹਜ਼ਾਰ ਰੁਪਈਏ ਦੀ ਦੇਣੀ ਮਾਨਤਾਨ ਵਿੱਚੋਂ।
ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ ਬਾਈ।
ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਭਰਾ ਮਾੜਾ ਜਿਹਾ। ਹਾਂ ਨਾ ਲੈ ਵੀ ਮਿੱਤਰੋ, ਦੁੱਧ ਆ ਜਿਹੜਾ ਇਹਦੇ ਥੱਲੇ ਅੱਠ ਕਿਲੋ ਆ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਦੇ ਥੱਲੇ। ਹੂੰ ਕੱਦ ਕੁੱਦ ਵਾਲੀ ਗਾਂ ਨਹੀਂ ਨਿੱਕੀ ਨਾ ਮੰਨ ਕੇ ਆਇਆ ਜੇ। ਦੁੱਧ ਮੇਰੇ ਹਿਸਾਬ ਨਾਲ ਚੰਗੀ ਟਿਕਾਣੇ ਦੀ ਸੇਵਾ ਹੋਈ ਦਸ ਗਿਆਰਾਂ ਕਿਲੋ ਦੇਈ ਜੂ ਹਨਾ।
ਚੰਗਾ ਜਮਾ ਫੈਟ ਵਾਲਾ ਦੁੱਧ ਆ ਜੀ।
ਹੂੰ ਲਿਆ ਵੀਰੇ, ਦੁੱਧ ਦੀ ਕੋਈ ਵਾਕਿਆ ਸੱਚੀ ਗੱਲ ਦੇ ਦੂਗੀ ਬਈ ਹਨਾ।
ਹਾਂ,
ਹੂੰ ਲੇਵਾ ਲੂਵਾ ਬਹੁਤ ਵੇਨਸ ਵੇਖ, ਮਿਲਕ ਵੇਨਸ ਵਾਲੇ ਪਾਸੇ ਨੂੰ ਕਰੀ ਮਾੜਾ ਕੈਮਰਾ ਮਾਰੀ ਪੁੱਤ, ਵੇਖ ਤੂੰ ਭਾਈ ਨਾ ਤਿੰਨ ਦੀ।
ਐ ਮੋਟੀ ਨਾੜ ਐਡੀ ਨਾਲ ਵਾਂਗੂ ਲੱਗੀ ਏ।
ਹੂੰ ਵਾਕਈ ਪਾਵਰ ਗਾਂ ਗਾਂ ਦੁੱਧ ਵਾਲੀ ਆ, ਗਾਂ ਦੁੱਧ ਤੇ ਵੀ ਆ ਜਾਊਗੀ।
ਇਹਦਾ ਸਾਂਭ ਸੰਭਾਲ ਹੈ ਨਹੀਂ ਸੀ, ਰੋਜ਼ ਹੀ ਘਰੋਂ ਆਈ ਆ। ਗਾਂ ਦੁੱਧ ਵਾਲੀ ਬਈ, ਫੈਟ ਵੀ।
ਸੇਵਾ ਸੰਭਾਲ ਚਾਹੀਦੀ ਗਾਂ ਦੀ ਟਿਕਾ ਕੇ, ਹਨਾ?
ਹਾਂ, ਦੁੱਧ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਜੂ, ਬਾਹਲਾ ਤਾਂ ਕਹਿੰਦੇ ਨਹੀਂ।
ਹਾਂ, ਦੇ ਜੂ ਇਹਨਾਂ ਦੇ ਜੂ।
ਹਾਂਜੀ ਬਾਈ।
ਮੰਨ ਲਾ ਬਾਕੀ ਮੇਰਾ ਹਿਸਾਬ ਦਾ ਪੂਛ ਪਾਈ ਲਿਬੜੀ ਜਿਵੇਂ ਹੀਟ ਦੇ ਵਿੱਚ ਵੀ ਹੋਣੀ ਆਈ ਹੈ।
ਹਾਈਟ 'ਚ ਹੈਗੀ ਆ ਬਈ ਇਹ, ਤਾਂ ਹੀ ਘਟਾ ਕੇ ਦਸ ਕਿਲੋ ਸੀਗਾ, ਹੀਟ ਕਰਕੇ ਘਟਾਈ ਗਈ, ਹੁਣ ਦੋ ਦਿਨ ਹੋ ਗਏ ਨੂੰ ਹੀਟ ਆਈ ਨੂੰ।
ਹੂੰ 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 ਚੋਣ ਨੂੰ ਠੰਡੀ ਹੈ ਨਾ, ਲੂਤ ਲੂਤ ਨਹੀਂ ਕਰਦੀ।
ਚੋਣ ਬਈ ਅਸੀਂ ਇੱਥੇ ਧਾਰਾ ਮਾਰਨ ਦਾ, ਨਿਆਣਾ ਪਾਉਣ ਦੀ ਲੋੜ, ਕਾਸੇ ਲੋੜ ਨਹੀਂ ਬਈ।
ਠੀਕ ਹੈ ਵੀਰੇ। ਅੱਛਾ, ਦੋ ਨੰਬਰ ਤੇ ਡੱਬੀ ਜਿਹੜੀ ਗਾਂ ਬਾਈ?
ਇਹ ਬਈ ਇੱਕ ਤੁਹਾਨੂੰ ਤਿਲ ਆ।
ਠੀਕ ਆ। ਇਹਦੇ ਥੱਲੇ ਦੁੱਧ ਬਾਈ?
ਇਹ ਥੱਲੇ ਬਈ ਬਾਰਾਂ ਕਿਲੋ ਜਿਹੜਾ ਚੋਣ ਵਾਲਾ ਕੰਡੇ ਵਾਲਾ।
ਐਨ ਕੰਡੇ ਵਾਲਾ।
ਹਾਂਜੀ ਬਈ, ਹਾਂਜੀ ਬਈ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਇਹਨੂੰ ਵੀ ਤੋਰ ਦੇ ਬਾਈ। ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਬਈ ਦੇਣ ਲੈਣ ਹੀ ਕਰਨਾ ਆਪਾਂ, ਮੁੱਲ ਕਰਾ ਨੂੰ ਪੱਚੀ ਕਰਾ ਲਾ, ਤੇਈ ਹਜ਼ਾਰ ਦੀ ਦੇਣੀ ਆ ਬਈ।
ਹਾਂ ਹਾਂ ਠੀਕ ਆ ਬਾਈ। ਲੈ ਵੀ ਮਿੱਤਰੋ, ਬਾਰਾਂ ਕਿਲੋ ਦੁੱਧ ਵੀ ਆ, ਹਨਾ ਬਾਈ?
ਹਾਂਜੀ ਬਈ।
ਹੂੰ ਚੋਣ ਚਾਣ ਚੰਗਾ ਲੱਗਾ ਵੀਰੇ?
ਮੈਂ ਨਾ ਬਈ ਨਿਆਣਾ ਪਾਉਣ ਦੀ ਵੀ ਲੋੜ ਨਹੀਂ,
ਠੀਕ ਆ ਬਾਈ, ਓਕੇ ਬਾਈ। ਲੈ ਠੀਕ ਆ ਵੀਰੇ, ਸੀਲ ਠੰਡੀ ਆ ਜਾਣੀ ਕਿ।
ਫੁੱਲ ਜਮਾਂ ਬਈ, ਨਿਆਣਾ ਵੀ ਨਹੀਂ ਪਾਉਣਾ, ਬਿਨਾਂ ਨਿਆਣੇ ਤੋਂ ਚੋਣੀ ਹੈ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਦੁੱਧ ਬਾਰਾਂ ਕਿਲੋ, ਥਣੋਂ ਤਿੱਲ ਆ, ਤੇਈ ਹਜ਼ਾਰ ਦੇ ਵਿੱਚ ਸਿਰਫ ਮਿਲ ਜੂਗੀ। ਕਿ ਬਾਈ ਜਿਹੜਾ ਭਰਾ ਦੁੱਧ ਪੀਣ ਵਾਲਾ, ਦੁੱਧ ਵਾਲੇ ਇੱਕ ਬੰਦੇ ਦੇ ਫੁੱਲ ਕੰਮ ਦੀ ਆ, ਡੈਰੀ ਵਾਲੇ ਕੰਮ ਦੀ ਬੰਦੇ ਦੀ, ਕਿਉਂਕਿ ਅੱਜ ਬਾਰਾਂ ਕਿਲੋ ਵਾਲੀ ਗਾਂ ਚੋਂ।
ਇਹ ਰਾਤ ਹੀ ਆਈਆਂ ਆਪਣੇ ਕੋਲ, ਇਹਨੂੰ ਆਈਆਂ ਨੂੰ ਜਾਣੀ ਉਵੇਂ ਲਿਬੜੀ ਤਿਬੜੀ ਖੜੀ ਆ।
ਹਾਂ, ਨਹੀਂ ਠੀਕ ਆ ਵੀਰੇ। ਅੱਛਾ, ਕਾਲੀ ਗਾਂ ਵੀਰੇ ਜਿਹੜੀ
ਇਹਦੇ ਥੱਲੇ ਬਈ ਦਸ ਕਿਲੋ ਦੁੱਧ ਆ।
ਇਹ ਬਣੀ ਬੁਣੀ ਕੋਈ ਵੀਰੇ?
ਬਣੀ ਬਈ, ਉਹ ਉਹਨਾਂ ਨੇ ਕਹਿਣ ਮੁਤਾਬਕ ਡੇਢ ਮਹੀਨੇ ਦਾ ਟੀਕਾ ਭਰਾਇਆ ਹੋਇਆ।
ਠੀਕ ਹੈ ਵੀਰੇ। ਤੇ ਚੋਣ ਚਾਣ ਚੰਗਾ ਵੱਡੇ ਬਾਈ?
ਹਾਂਜੀ ਬਾਈ। ਚੋਣ ਬਈ ਸੀਲ ਪੂਰੀ, ਨਿਆਣਾ ਪਾ ਜੋ ਮਰਜ਼ੀ ਪਏ, ਭਲਾ ਬੱਚਾ ਚੋਲੇ।
ਸੂਆ ਕਿੰਨਵਾਂ ਹੋਊਗਾ ਵੀਰੇ ਇਹ?
ਸੂਲ ਬਈ ਉਹਨੇ ਦੂਜਾ ਦੱਸਿਆ, ਅਗਲਾ ਆਪਦੀ ਮਰਜ਼ੀ ਸਮਝ ਲਾ ਸਮਝ ਲੈ।
ਠੀਕ ਹੈ ਬਾਈ। ਤੋਰੀ ਵੀਰੇ ਮਾੜਾ ਕੱਢੀ ਬਾਹਰ ਨੂੰ ਭਰਾ। ਠੰਡੀ ਸੀ ਲਾਉਣ ਚੋਣ ਨੂੰ ਹੈ।
ਇਹ ਬਈ ਜਮਾ ਠੰਡੀ ਸੀਲ ਆ, ਕੰਡੇ ਵਾਲਾ ਜੀ।
ਦੁੱਧ ਦਸ ਕਿਲੋ ਕੰਡੇ ਵਾਲਾ। ਠੀਕ ਹੈ। ਰੇਟ ਬਾਈ
ਰੇਟ ਬਈ ਇਹਦਾ ਵੀ ਆਪਾਂ ਆਫਰ ਹੀ ਕਰਨੇ ਅੱਜ ਬਸ ਸਾਰੀਆਂ।
ਕਿੰਨੇ ਫਿਰ ਅੱਜ?
ਇਹ ਅਠਾਈ ਹਜ਼ਾਰ ਦੀ ਦੇਣੀ ਆ।
ਬਸ ਠੀਕ ਹੈ ਬਾਈ। ਲੈ ਵੀ ਮਿੱਤਰੋ, ਅਠਾਈ ਹਜ਼ਾਰ ਦੇ ਵਿੱਚ ਇਹ ਮਿਲ ਜੂਗੀ। ਥਣ ਥਣ ਤੁਹਾਨੂੰ ਚੰਗਾ ਲੱਗਾ ਹਨਾ ਬਾਈ?
ਹਾਂ ਬਈ, ਥਣ ਲੱਗਿਆ ਮਈਆਂ ਵਾਲਾ।
ਹੂੰ ਹੂੰ ਦੁੱਧ ਪੀਣ ਵਾਲੇ ਨੂੰ ਮਾੜੀਆਂ ਨਹੀਂ ਬਾਈ।
ਨਾ ਬਈ, ਦਸ ਕਿਲੋ ਦੁੱਧ ਆਪਣੇ ਘਰ ਤੋਲ ਕੇ ਲੈ, ਚਾਰ ਟਾਈਮ ਚੋ ਕੇ ਲੈ ਜੇ ਭਲਾ।
ਹੂੰ ਇਹ ਸਿਆਣੀ ਗੱਲ ਆ ਵੀਰੇ।
ਹਾਂਜੀ ਬਈ।
ਅੱਜ ਇੱਥੋਂ ਗਾਂ ਗੇਟੋਂ ਗਾਂ ਹੋ ਗਈ ਕੋਈ ਗਰੰਟੀ।
ਗਾਂ ਹੋ ਗਿਆ ਅਗਲੇ ਦੀ ਆ ਬਈ।
ਹਾਂ, ਐਵੇਂ ਬਾਈ ਲਾਂਭੇ ਲਈ ਜਾਓ, ਬਾਅਦ ਚ ਫੋਨ ਨਾ ਚੱਕੋ, ਕੋਈ ਫਾਇਦਾ ਨਹੀਂ ਹਨਾ।
ਹਾਂ, ਉਹਦਾ ਫਾਇਦਾ ਨਹੀਂ ਬਈ, ਆਪਦੇ ਘਰ ਦੀ ਗਰੰਟੀ ਲੈਨੇ ਆ
ਗੱਲ ਉਨੀ ਕੁ ਕਰੋ ਜਿੰਨੇ ਕੁ ਦੇ ਵਿੱਚ ਦਮ ਆ ਹਨਾ, ਉਹ ਫਾਇਦਾ ਨਹੀਂ ਵੀ ਵੀਰ ਤੂੰ ਵੀ ਭਰਾ ਵਾਂ, ਮੰਨ ਲਾ ਅਗਲਾ ਜਾ ਕੇ ਸੇਵਾ ਨਹੀਂ ਕਰਦਾ ਬਾਈ ਫੋਨ, ਹਾਂ ਬਾਅਦ ਚ ਫੋਨ ਲਾ ਕੇ ਕਹੀ ਜਾਂਦਾ ਬਾਈ ਦੁੱਧ ਨਹੀਂ ਦਿੰਦੀ।
ਦਾਵਾਂ। ਨਹੀਂ ਐ ਫੜਾ ਮਾਰਨ ਦਾ ਕੋਈ ਸੇਵਾ ਨਹੀਂ ਕਰਦਾ ਉਹ ਬਈ, ਦੁੱਧ ਘੱਟ ਜਾਂਦੇ ਮੁੜ ਕੇ ਅਗਲਾ ਨਾ ਬਈ ਦੁੱਧ ਸਾਡੇ ਕੋਲ ਦਿੱਤਾ ਨਹੀਂ।
ਅਗਲੇ ਨੂੰ ਪਹਿਲਾਂ ਹੀ ਇੱਥੇ ਕਹਦੇ ਪੰਜ ਚਾਰ ਡੰਗ ਚੋਲਾ ਬਾਈ।
ਹਾਂਜੀ ਬਾਈ। ਨਹੀਂ ਆਪਣੇ ਰੇਟ ਵੀ ਜਾਇਜ਼ ਬਈ, ਦਲਾਲ ਤਾਂ ਆਪਣੇ ਗਾਂ ਵੇਚਣ ਵਾਲੇ ਲੈ ਕੇ ਜਾਂਦੇ ਆ ਭਰਾ ਆਪਣੇ।
ਹਾਂ ਠੀਕ ਆ ਬਈ। ਇਹ ਤਿੰਨ ਗਾਵਾਂ ਹੀ ਅੱਜ ਬਾਈ ਹਨਾ।
ਹਾਂਜੀ ਬਈ, ਤਿੰਨ ਹੀ ਆ।
ਅੱਛਾ, ਨੰਬਰ ਕਿੰਨਾ ਆ ਗਿਆ ਭਰਾ?
ਆਪਣਾ ਬਈ ਬਾਹਠ ਅੱਠ ਸੌ ਬਿਆਲੀ ਜ਼ੀਰੋ ਅਠਾਰਾਂ ਤਿਹੱਤਰ,
ਬਾਹਠ ਅੱਠ ਸੌ ਬਿਆਲੀ ਜ਼ੀਰੋ ਜ਼ੀਰੋ ਅਠਾਰਾਂ ਤਿਹੱਤਰ, ਇਸ ਨੰਬਰ ਤੇ ਕਰ ਲਿਓ ਮਿੱਤਰੋ ਵੀਰੇ ਦੇ ਨਾਲ ਤੁਸੀਂ ਗੱਲਬਾਤ।
ਅਠਾਰਾਂ ਤਿਹੱਤਰ। ਹਾਂਜੀ ਬਾਈ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਝਾੜੀ ਵਾਲਾ, ਜ਼ਿਲ੍ਹਾ ਫਰੀਦਕੋਟ।